ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆ ਗਏ ਬਿਲਕੁਲ ਸਸਤੇ ਰੇਟਾਂ ਦੇ ਵਿੱਚ। ਵੀਡੀਓ ਨੂੰ ਪੂਰੀ ਦੇਖ ਲਿਓ, ਵੀਡੀਓ ਛੋਟੀ ਆ, ਬਹੁਤ ਵਧੀਆ ਤੇ ਸਸਤੇ ਟਰੈਕਟਰ ਲੈ ਕੇ ਆ। ਸੋਨਾਲੀਕਾ ਸੱਤ ਸੌ ਪੰਜਾਹ, ਤੁਸੀਂ ਦੇਖ ਸਕਦੇ ਹੋ, ਪੂਰੀ ਵੀਡੀਓ।
ਟਾਇਰ ਇਹਦੇ ਨਾਰਮਲ ਨੇ ਦੋਸਤੋ। ਬਾਈ ਜੀ, ਇਹਦੀ ਕਿੰਨੀ ਡਿਮਾਂਡ ਆ ਜੀ?
ਦੋ ਲੱਖ ਜੀ।
ਦੋ ਲੱਖ ਰੁਪਇਆ ਬਾਈ ਜੀ ਦੀ ਡਿਮਾਂਡ ਕਰਦੇ ਨੇ। ਸਵਰਾਜ ਬਾਈ ਜੀ, ਇਹ ਕਿੰਨਾ ਮਾਡਲ ਆ?
ਅਠਾਸੀ ਜੀ।
ਅਠਾਸੀ ਮਾਡਲ ਆ ਦੋਸਤੋ। ਤੇ ਬਾਈ ਜੀ, ਇਹਦੀ ਕਿੰਨੀ ਡਿਮਾਂਡ ਕਰਦੇ ਆਪਾਂ?
ਇਹਦਾ ਲੱਖ ਰੁਪਈਆ ਜੀ।
ਇੱਕ ਲੱਖ ਰੁਪਇਆ ਦੋਸਤੋ ਇਹਦੀ ਡਿਮਾਂਡ ਆ। ਜੇ ਕੋਈ ਉਹ ਤੋਂ ਬਾਅਦ ਫਾਰਮ ਟਰੈਕਟਰ ਸੱਠ ਆ ਗਿਆ ਜੀ।
ਇਹ ਪੰਦਰਾਂ ਮਾਡਲ ਹੈ ਜੀ।
ਇਹ ਪੰਦਰਾਂ ਮਾਡਲ ਆ ਦੋਸਤੋ, ਟਾਇਰ ਬਿਲਕੁਲ ਓਕੇ ਨੇ, ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਮੂੰਹ ਦੇਖ ਸਕਦੇ ਹੋ ਵਿੱਚ ਦੀ, ਇੰਨਾ ਸੋਹਣਾ ਟਰੈਕਟਰ ਪਿਆ। ਲਾਈਟਾਂ ਲੱਗੀਆਂ ਹੋਈਆਂ ਨੇ ਐਲਈਡੀ, ਬਹੁਤ ਸੋਹਣਾ, ਛਤਰੀ ਨਵੀਂ ਲੱਗੀ ਹੋਈ ਆ, ਡੈਕ ਲੱਗਿਆ ਹੋਇਆ ਦੋਸਤੋ, ਬਹੁਤ ਵਧੀਆ ਕੰਡੀਸ਼ਨ ਆ। ਬਾਈ ਜੀ, ਇਹਦੀ ਕਿੰਨੀ ਡਿਮਾਂਡ ਆ ਜੀ?
ਇਹਦੀ ਚਾਰ ਸੱਤਰ ਜੀ।
ਚਾਰ ਲੱਖ ਸੱਤਰ ਹਜ਼ਾਰ ਬਾਈ ਜੀ ਇਹ ਟਰੈਕਟਰ ਦੀ ਡਿਮਾਂਡ ਕਰਦੇ ਨੇ, ਬਾਕੀ ਮੌਕੇ। ਉਸ ਤੋਂ ਬਾਅਦ ਆ ਗਿਆ ਮੈਸੀ, ਕਿਹੜਾ ਬਾਈ ਜੀ, ਇਹਦੇ ਬਾਰੇ ਵੀ ਦੱਸਿਓ।
ਇਹ ਪਚਾਨਵੇਂ ਸੌ ਜੀ।
ਜੀ।
ਤਿੰਨ ਸਪੀਡ ਆ ਜੀ।
ਤਿੰਨ ਸਪੀਡ ਆ ਦੋਸਤੋ।
ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ ਆ ਦੋਸਤੋ।
ਤਿੰਨ ਲੱਖ ਪਚੱਤਰ ਹਜ਼ਾਰ ਰੁਪਏ।
ਤਿੰਨ ਲੱਖ ਪਚੱਤਰ ਹਜ਼ਾਰ ਇਹਦੀ ਡਿਮਾਂਡ ਕਰਦੇ ਆ। ਛਤਰੀ ਇਹਦੀ ਵੀ ਨਵੀਂ ਆ, ਟਾਇਰ ਬਿਲਕੁਲ ਓਕੇ ਨੇ। ਹਾਂਜੀ ਦੋਸਤੋ, ਸਵਰਾਜ ਸੱਤ ਸੌ ਪੈਂਤੀ, ਇਹ ਵੀ ਬਹੁਤ ਸੋਹਣੀ ਕੰਡੀਸ਼ਨ 'ਚ ਦੋਸਤੋ ਟਰੈਕਟਰ ਆ, ਐਨ ਓਕੇ ਟਰੈਕਟਰ ਆ ਇੰਜਨ ਗੇਅਰ ਦਾ। ਬਾਈ ਜੀ, ਕਿੰਨਾ ਮਾਡਲ ਆ ਜੀ?
ਇਹ ਬਾਨਵੇਂ ਜੀ।
ਬਾਨਵੇਂ ਮਾਡਲ ਆ ਦੋਸਤੋ, ਦੇਖ ਸਕਦੇ ਹੋ। ਬਾਈ ਜੀ, ਇਹਦੀ ਡਿਮਾਂਡ?
ਇੱਕ ਵੀਹ ਜੀ।
ਇੱਕ ਲੱਖ ਵੀਹ ਹਜ਼ਾਰ ਬਾਈ ਜੀ ਇਹ ਟਰੈਕਟਰ ਦੀ ਡਿਮਾਂਡ।